ਉਹ ਜਿੰਨ ਉਹ ਇੱਕ ਬੱਚਾ ਸੀ ਸਾਡਾ ਪਲੇਟਾਵਰ ਦਾ ਉਸ ਦੀ ਫੈਮਲੀ ਨੂੰ ਲੈ ਕੇ ਗੱਲ ਸੀਗੀ ਤੇ ਜਿਸ ਤਰ੍ਹਾਂ ਉਹਦੀ ਜਿਹੜੀ ਸਿਸਟਰ ਹੈ ਉਹ ਮੀਡੀਆ ਵਿੱਚ ਵਰਕ ਕਰਦੀ ਹੈ ਤੇ ਇਹ ਹੈ ਜਾਂ ਕੁਝ ਸੀ ਜਿਹੜਾ ਉਸ ਬੱਚੇ ਨੂੰ ਵੀ ਪਤਾ ਲੱਗ ਰਿਹਾ ਸੀ ਗਲਤ ਹੋ ਰਿਹਾ ਸਭ ਨੂੰ ਪਤਾ ਲੱਗ ਰਿਹਾ ਸੀਗਾ ਕਿਉਂਕਿ ਜਦੋਂ ਉਹ ਵੈਦੀ ਤੇ ਹੁੰਦੇ ਸੀ ਤਾਂ ਸਾਰੇ ਬੱਚੇ ਅਬਜ਼ਰਵ ਕਰਦੇ ਸਾਰੇ ਲੋਕ ਉੱਥੇ ਅਬਜ਼ਰਵ ਕਰਦੇ ਵੀ ਗਲਤ ਹੋ ਰਿਹਾ ਹੈ ਜੋ ਚੀਜ਼ ਸਹੀ ਨਹੀਂ ਸੀਗਾ ਤੇ ਉਸ ਚੀਜ਼ ਦੇ ਲਈ ਉਸ ਬੱਚੇ ਨੇ ਜਿਹਦਾ ਆਵਾਜ਼ ਚੱਕੀ ਤੇ ਉਹਦੇ ਉਸਨੇ ਆਪਣੀ ਭੈਣ ਨੂੰ ਘਰ ਬਿਠਾ ਲਿਆ ਸੀਗਾ ਸਿਸਟਰ ਨੂੰ ਘਰ ਬਿਠਾ ਲਿਆ ਸੀਗਾ ਤੇ ਉਸ ਚੀਜ਼ ਨੂੰ ਲੈ ਕੇ ਸਾਰਾ ਇਸ਼ੂ ਹੋਇਆ ਸੀਗਾ ਤੇ ਉਹਨਾਂ ਨੇ ਪਹਿਲਾਂ ਉਸ ਬੱਚੇ ਤੇ ਥੱਪੜ ਮਾਰਿਆ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਥੱਪੜ ਕਿਉਂ ਮਾਰ ਕਿ ਤੁਸੀਂ ਜ਼ਬਰਦਸਤੀ ਨਹੀਂ ਕਰ ਸਕਦੇ ਤੇ ਉਹਨਾਂ ਨੇ ਈਸੀ ਚੀਜ਼ ਵਿੱਚ ਬੈਂਸ ਦੇ ਬੈਂਸ ਦੇ ਕਾਪੀ ਚੱਕ ਕੇ ਮੇਰੇ ਫੇਸ ਤੇ ਮਾਰੀ ਤੇ ਮੈਨੂੰ ਲੱਗੇ ਮੇਰੀ ਬੱਚੀ ਦਾ ਹੀ ਹੋਇਆ ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਨੇ ਉਸ ਬੁੰਡੇ ਦੇ ਫੋਨ ਮਾਰਿਆ ਮਤਲਬ ਪੁਸ਼ ਕਰਕੇ ਉਹਦੇ ਮੂੰਹ ਤੇ ਮਾਰਿਆ ਤੇ ਉਸ ਤੋਂ ਬਾਅਦ ਉਸ ਬੱਚੇ ਮੇਰੇ ਨੂੰ ਜਦੋਂ ਮੈਂ ਉੱਠੀ ਆਂ ਕਿ ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਸਕਦੇ ਤੁਸੀਂ ਮੇਰੇ ਪਰ ਹੱਥਾ ਪੈਈ ਕਰ ਰਹੇ ਤੁਸੀਂ ਇਦਾਂ ਨਹੀਂ ਕਰ ਸਕਦੇ ਤੁਸੀਂ ਮੂੰਹ ਨਾਲ ਗੱਲ ਕਰੋ ਤੇ ਉਹਨਾਂ ਨੇ ਮੇਰਾ ਗਲਾ ਦਬਾਇਆ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਮੇਰੇ ਮੂੰਹ ਤੇ ਮੁੱਕਾ ਮਾਰ ਕੇ ਮੈਨੂੰ ਪਿੱਛੇ ਧੱਕਾ ਪ੍ਰੋਫਿਟ ਜੀ ਨੇ ਪ੍ਰੋਫਿਟ ਪ੍ਰੋਫਿਟ ਬਜ ਇਹ ਮੀਟਿੰਗ ਹੋਈ ਕਿੱਥੇ ਸੀਗੀ ਇਹ ਮੀਟਿੰਗ ਚਰਚ ਵਿੱਚ ਹੋਈ ਸੀ ਵੀਰਵਾਰ ਦੀ ਮੀਟਿੰਗ ਤੋਂ ਬਾਅਦ 12 ਵਜੇ ਤੱਕ ਸਾਨੂੰ ਰੋਕਿਆ ਗਿਆ ਸੀ ਇਸੀ ਗੱਲ ਨੂੰ ਲੈ ਕੇ ਦੇ ਚਰਚ ਵਿੱਚ ਪ੍ਰੋਫੈਟ ਮਹਿੰਦਰ ਸਿੰਘ ਮਿਨਿਸਟਰੀ ਇੱਥੇ ਬੜੋਦੀ ਟੋਲ ਬਰਾਜ਼ਾ ਦੇ ਕੋਲ ਹਾਂਜੀ ਜਿਸ ਤਰ੍ਹਾਂ ਇਹ ਬੋਦੀ ਜੋ ਹਮਲਾ ਕੀਤਾ ਗਿਆ ਅਟੈਕ ਕੀਤਾ ਗਿਆ ਇਹ ਕਿਆ ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਹੋ ਰਹੀ ਸੀ ਕਿ ਜੋ ਲੇਡੀਜ਼ ਦੇ ਉੱਤੇ ਅਟੈਕ ਕਰਦੇ ਸੀਗੇ ਇਹ ਕਿਵੇਂ ਹੋ ਗਿਆ ਜੀ ਇਹ ਮੇਰੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਕੀਤਾ ਗਿਆ ਸੀ ਕਿਉਂਕਿ ਇਸੀ ਕੁੜੀ ਨੂੰ ਲੈ ਕੇ ਮੈਂ ਆਵਾਜ਼ ਚੱਕ ਰਹੀ ਸੀਗੀ ਕਿ ਨਹੀਂ ਕਰਨਾ ਚਾਹੀਦਾ ਚੀਜ਼ਾਂ ਤੇ ਉਹ ਚੀਜ਼ਾਂ ਜੋ ਸਾਨੂੰ ਦਿਖ ਰਹੀਆਂ ਸੀ ਕਿਉਂਕਿ ਅਸੀਂ ਅਗਰ ਇੱਕ ਐਜ਼ ਅ ਪਾਸਟਰ ਉੱਥੇ ਵਰਕ ਕਰ ਰਹੇ ਹਾਂ ਸਾਡਾ ਉਹ ਬੱਚੇ ਸਾਡੇ ਉਹ ਉਹਨਾਂ ਦੇ ਪੇਰੈਂਟਸ ਸਾਡੇ ਟਰਸਟ ਤੇ ਛੱਡ ਕੇ ਜਾ ਰਹੇ ਹਾਂ ਤਾਂ ਉਸ ਚੀਜ਼ ਨੂੰ ਅਗਰ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀਆਂ ਸੀਗੀਆਂ ਤਾਂ ਉਸ ਚੀਜ਼ ਦੇ ਲਈ ਸਾਨੂੰ ਖੁਦ ਨੂੰ ਲੱਗਦਾ ਸੀ ਕਿ ਅਸੀਂ ਕਿਉਂਕਿ ਮੇਰੀ ਖੁਦ ਦੀ ਹੁਣ ਛੋਟੀ ਬੇਟੀ ਹੈ ਕਿ ਕੱਲ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੀ ਖੁਦ ਦੀ ਬੇਟੀ ਵੀ ਵੱਡੀ ਬੱਚੀ ਉਹ ਵੱਡੀ ਹੋਏਗੀ ਤੇ ਕੱਲ ਨੂੰ ਉਹ ਚੀਜ਼ਾਂ ਨੂੰ ਲੈ ਕੇ ਮੇਰੇ ਖੁਦ ਵੀ ਇਸ ਚੀਜ਼ ਦੇ ਪ੍ਰੈਸ਼ਰ ਵਿੱਚ ਆ ਸਕਦੀਆਂ ਕਿਸੇ ਟਾਈਮ ਤੇ ਇਸ ਲਈ ਮੈਨੂੰ ਆਵਾਜ਼ ਚੱਕਣੀ ਜ਼ਰੂਰੀ ਸਮਝੀ ਸੀ ਮੈਂ ਤੇ ਉਸ ਚੀਜ਼ ਦੇ ਲਈ ਕਵਰ ਮਿੰਟ ਤੱਕ ਆ ਵੀ ਮਾਰਿਆ ਮੇਰੇ ਨਾਲ ਬਤਮੀਜ਼ੀ ਵੀ ਕੀਤੀ ਸੀਗੀ ਰੂਟ ਵੀ ਬੋਲੇ ਸੀ ਜਿਸ ਤਰ੍ਹਾਂ ਆਵਾਜ਼ ਚੱਕ ਰਹੇ ਸੀ ਹਾਂ ਜੀ ਜਿਹੜਾ ਵੀ ਜਿਸ ਬੰਦੇ ਨੇ ਵੀ ਆਵਾਜ਼ ਚੱਕ ਲਈ ਹੈ ਜੇ ਤਾਂ ਉਹ ਮੁੰਡਾ ਹੈ ਤੇ ਉਹਦੇ ਖਿਲਾਫ ਰੇਪ ਕੇਸ ਲੱਗਣਾ ਹੀ ਲੱਗਣਾ ਹੈ ਜੇ ਕੋਈ ਲੇਡੀਜ਼ ਹੈ ਤੇ ਉਹਦੇ ਤੇ ਚੋਰੀ ਦਾ ਇਲਜ਼ਾਮ ਲੱਗਣਾ ਹੀ ਲੱਗਣਾ ਹੈ ਕਿ ਇਹ ਸਾਡੇ ਕਾਊਂਟਰ ਤੇ ਬੈਠਦੀ ਸੀਗੀ ਇਹ ਸਾਡਾ ਇਹ ਕੰਮ ਸੰਭਦੀ ਸੀ ਕਿ ਇਹ ਚੋਰੀ ਕਰਕੇ ਲੈ ਗਈ ਹੈ ਤੇ ਇਹ ਚੀਜ਼ ਅਲੀਗੇਸ਼ਨ ਅਸੀਂ ਪ੍ਰਪੇਅਰ ਸੀਗੇ ਕਿ ਇਹ ਸਾਡੇ ਉੱਪਰ ਲੱਗਣਗੇ ਇਸੇ ਲਈ ਜਦ ਅਸੀਂ ਰਿਜ਼ਾਈਨ ਦਿੱਤਾ ਅਸੀਂ ਉਹਦੇ 'ਚ ਮੈਂਸ਼ਨ ਕੀਤਾ ਹੈ ਸਾਰਾ ਕੁਝ ਵੀ ਸਾਡੇ ਨਾਲ ਬਦਤਮੀਜ਼ੀ ਕੀਤੀ ਆ ਸਾਡੇ ਉੱਪਰ ਥੱਪੜ ਮਾਰੇ ਗਏ ਇਸ ਲਈ ਅਸੀਂ ਇਹ ਜਿਹੜੀ ਜੋਬ ਆਸੀਂ ਡਿਜ਼ਾਈਨ ਦੇ ਰਹੇ ਆ ਆਪਣੀ ਵਿਸ਼ੇ ਨਾਲ ਕਿ ਸਾਡੇ ਉੱਪਰ ਕੋਈ ਵੀ ਇਹੀ ਜੀ ਸਾਡੀ ਝੂਠੀ ਪਰਚੇ ਨਾ ਕਿਤੇ ਜਾਣ ਕਿਉਂਕਿ ਅਸੀਂ ਸਾਰਾ ਡਾਟਾ ਤੁਹਾਡੇ ਹੈਂਡਓਵਰ ਕਰ ਦਿੱਤਾ ਹੈ ਕਿਉਂਕਿ ਉਸ ਦੀ ਸਾਡੇ ਕੋਲ ਵੀਡੀਓਜ਼ ਵੀ ਆ ਉਹ ਫੋਨ ਤੋਂ ਉਹਨਾਂ ਨੇ ਲੈ ਲਿੱਤੇ ਸੀਗੇ ਸਾਤੋਂ ਤੇ ਜਿਹੜਾ ਸਾਡਾ ਡਾਟਾ ਸੀ ਉਹ ਵੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਕੇ ਆਏ ਸੀ ਸਾਰਾ ਐ ਜਾ ਕੁਝ ਨਹੀਂ ਉਹ ਬੱਚੇ ਉੱਥੇ ਹੀ ਸ ਉੱਥੇ ਧਰਮ ਦੇ ਨਾਮ ਤੇ ਦੇਖੋ ਜੋ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਸਭ ਤੋਂ ਵੱਡੀ ਚੀਜ਼ ਹੈ इमोशनल ਲੋਕਾਂ ਨੂੰ ਹਿੱਟ ਕੀਤਾ ਜਾ ਰਿਹਾ ਇਹ ਸਭ ਤੋਂ ਵੱਡੀ ਚੀਜ਼ ਹੈ ਜੋ ਬਿਲਕੁਲ ਹੀ ਗਲਤ ਹੈ ਜਿਸ ਦਾ ਨਾਲ ਲੇਡੀਜ਼ ਉੱਤੇ ਹੱਥ ਚੱਕਣਾ ਕਿਉਂ ਹੋਰ ਮਹਿਲਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਸਟੋਪ ਕਰਦੇ ਹਾਂਜੀ ਹਾਂਜੀ ਇਹ ਆ ਜਾ ਹਾਂਜੀ ਆਇਆ ਜਾ ਅਸੀਂ ਤਿੰਨ ਚਾਰ ਵਾਰ ਤਾਂ ਅਸੀਂ ਦੇਖ ਚੁੱਕੇ ਹਾਂ ਉਸ ਤੋਂ ਬਾਅਦ ਅਸੀਂ ਸਭ ਤੋਂ ਜ਼ਿਆਦਾ ਉੱਥੇ ਲੋਕ ਇਸ ਲਈ ਆਵਾਜ਼ ਨਹੀਂ ਚੱਕਦੇ ਕਿਉਂਕਿ ਸਭ ਨੂੰ ਪਤਾ ਹੈ ਕੀ ਅਗਰ ਕਿਸੇ ਨੇ ਆਵਾਜ਼ ਚੱਕੀ ਹੈ ਉਹਨੂੰ ਕੱਢ ਕੇ ਸਭ ਤੋਂ ਜਿਹੜਾ ਸੈਕਟਰ ਸੈਕੰਡ ਪੁਆਇੰਟ ਹੁੰਦਾ ਹੈ ਉਹਨਾਂ ਦਾ ਚੋਰੀ ਦਾ ਇਲਜ਼ਾਮ ਉਹਨਾਂ ਨੂੰ ਉਹਨਾਂ ਕੇਸਾਂ ਚ ਇੰਨਾ ਉਲਝਾ ਦਿੰਦੇ ਕਿ ਸਾਡੇ ਤੱਕ ਪਹੁੰਚ ਹੀ ਨਾ ਪਾਣ ਲੋਕ ਮਤਲਬ ਉਹ ਇਲੀਗਲ ਟੀਮ ਹੈਗੀ ਹੈ ਹਾਂਜੀ ਉਹ ਉਹ ਲੋਕ ਇਹਨਾਂ ਨੇ ਰੱਖੇ ਹੋਇਆ ਤਿੰਨ ਚਾਰ ਬੰਦੇ ਇਹ ਜਿਹੜੇ ਜਾ ਕੇ ਕੰਪਲੇਂਟਾਂ ਕਰਕੇ ਜਾਂਦੇ ਆ ਹਾਂਜੀ ਜਿਸ ਤਰ੍ਹਾਂ ਨਾ ਧਰਮ ਪਰਿਵਰਤਨ ਕੈ ਹੈ ਤੱਕੇ ਨਾ ਕਰਵਾਇਆ ਜਾਂਦਾ ਸੀਗਾ ਜਾਂ ਫਿਰ ਇਕੂ ਦੀ ਮੈਂ ਦੇਖੋ ਜਿਸ ਤਰ੍ਹਾਂ ਤੁਹਾਨੂੰ ਕਹਿ ਰਹੀਆਂ ਕਿ ਲੋਕਾਂ ਨੂੰ ਲੋਕ ਇੰਨੇ ਜ਼ਿਆਦਾ ਇਮੋਸ਼ਨਲ ਹੁੰਦੇ ਆ ਪਰਮੇਸ਼ਨ ਨੂੰ ਲੈ ਕੇ ਤੇ ਜਦ ਅਸੀਂ ਪ੍ਰਭੂ ਚ ਆਏ ਆ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਜਿਹੜਾ ਦੇਖੋ ਜਿਹੜਾ ਇਸ ਟਾਈਮ ਤੱਕ ਉੱਥੇ ਪਹੁੰਚਦਾ ਉਹ ਸਾਰੇ ਪਰੇਸ਼ਾਨ ਹੁੰਦੇ ਨੇ ਹੈਰਾਨ ਹੁੰਦੇ ਨੇ ਉਹ ਉਸ ਬਿਮਾਰੀਆਂ ਨੂੰ ਲੈ ਕੇ ਉੱਥੇ ਆਉਂਦੇ ਆ ਤੇ ਜਦ ਉਹਨਾਂ ਨਾਲ ਬਹੁਤ ਕੁਝ ਕੀਤਾ ਜਾਂਦਾ ਫਿਰ ਉਹ ਲੋਕ ਸਭ ਤੋਂ ਵੱਡੀ ਚੀਜ਼ ਹੈ ਜਿਹੜਾ ਧਰਮ ਦੇ ਨਾਮ ਤੇ ਇਮੋਸ਼ਨਲ ਹਿੱਟ ਕੀਤਾ ਜਾ ਰਿਹਾ ਉਹ ਸਭ ਤੋਂ ਜ਼ਿਆਦਾ ਗਲਤ ਚੀਜ਼ ਹੋ ਰਹੀ ਹੈ ਉੱਥੇ